ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦੇਖੋ ਟਾਈਮ ਹੋ ਗਿਆ 12:45, 7:30 ਦਾ ਤੇ ਬਾਰਿਸ਼ ਆ ਜੋਰਾਂ ਸ਼ੋਰਾਂ ਨਾਲ ਹੋ ਰਹੀ ਆ। ਦੇਖੋ ਜੀ, ਹੁਣੇ ਹੋਣ ਲੱਗੀ ਆ, 5 ਮਿੰਟ ਹੋਏ ਨੇ ਹਜੇ ਬਾਰਿਸ਼ ਹੁੰਦੀ ਨੂੰ। ਚਲੋ ਵਧੀਆ, ਗਰਮੀ ਬਹੁਤ ਆ, ਮੀਂਹ ਪੈ ਜਾਵੇ ਹਨਾ। ਤੇ ਮੈਂ ਲੱਗੀ ਆ ਜੀ ਅੱਜ ਆਲੂ ਭਿੰਡੀ ਬਣਾਉਣ। ਆਹ ਆਪਣੀਆਂ ਭਿੰਡੀਆਂ ਲੈ ਲਈਆਂ, ਇਹ ਆਪਣੇ ਆਲੂ ਕਟਿੰਗ ਕਰ ਲਏ, ਪਿਆਜ਼ ਕਟਿੰਗ ਕਰ ਲਏ ਹਨਾ। ਤੇ ਹੁਣ ਮੈਂ ਆਲੂ ਭਿੰਡੀ ਬਣਾਉਣੀ ਆ, ਤੁਸੀਂ ਬਣੇ ਰਹੋ। ਮੈਂ ਸਬਜ਼ੀ ਨੂੰ ਥੋੜ੍ਹਾ ਜਿਹਾ ਆਲੂ ਪਿਆਜ਼ ਨੂੰ ਵਾਸ਼ ਕਰ ਲਵਾਂ ਤੇ ਫਿਰ ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ। ਭਿੰਡੀਆਂ ਮੈਂ ਪਹਿਲਾਂ ਹੀ ਵਾਸ਼ ਕਰ ਲਈਆਂ ਸੀਗੀਆਂ, ਉਹ ਆਪਾਂ ਨਹੀਂ ਵਾਸ਼ ਕਰਾਂਗੇ। ਭਿੰਡੀਆਂ ਨੂੰ ਆਪਾਂ ਨੇ ਵਾਸ਼ ਕਰ ਲਿਆ ਸੀ, ਕਿਉਂਕਿ ਭਿੰਡੀਆਂ ਕਟਿੰਗ ਕਰਨ ਤੋਂ ਪਹਿਲਾਂ ਹੀ ਵਾਸ਼ ਕਰਨੀਆਂ ਹੁੰਦੀਆਂ ਨੇ। ਬਾਕੀ ਦਿਨ ਹੈਗਾ ਜੀ ਅੱਜ ਮੰਗਲਵਾਰ ਦਾ। ਸਹਿਜ ਦੇ ਪਾਪਾ ਵੀ ਆਉਣ ਵਾਲੇ ਨੇ, ਉਹ ਕਹਿੰਦੇ ਮੈਂ ਬਾਈਕ ਲੈ ਕੇ ਆਉਂਗਾ। ਕਿਸੇ ਦੀ ਆਪਣੇ ਫਰੈਂਡ ਦੀ ਗੱਡੀ ਉੱਥੇ ਖੜਾ ਕੇ ਆਉਣੀ ਆ, ਪਤਾ ਨਹੀਂ ਹੁਣ ਕਿਵੇਂ ਆਉਣਗੇ, ਪਤਾ ਨਹੀਂ ਹੁਣ ਆਏ ਜਾਣੇ ਵੀ ਕੋਈ ਪਤਾ ਨਹੀਂ। ਸਹਿਜ, ਮਿਰਚਾਂ ਕੱਢ ਕੇ ਫੜਾ ਦੇ ਮੈਨੂੰ। ਮੋੜ ਮੁਹਾਰ ਵੇ, ਲਾਚੀ ਨੂੰ ਲੈ ਚੱਲ ਨਾਲ ਵੇ, ਏਦਾਂ ਜਿਹਾ ਕੁਛ ਇਹ ਮੈਂ ਸੁਣਦੀ ਹੁੰਦੀ ਸੀ। ਤੂੰ ਕਿੱਥੇ ਸੁਣਿਆ ਸਕੂਲ?
ਸਰ ਕਹਿੰਦੇ ਸੀਗੇ ਵੀ ਰੈਡੀ ਕਰੋ, ਅਗਰ ਕਿਸੇ ਸਕੂਲ 'ਚ ਵੀ ਕੰਪੀਟੀਸ਼ਨ ਵਗੈਰਾ ਹੋਇਆ, ਸਰ ਨੂੰ ਆਉਂਦੇ ਰਹਿੰਦੇ ਹੋ ਤਾਂ ਲੈ ਕੇ ਚਲੇ ਜਾਊਂਗਾ।
ਕਦੇ ਸਿੰਗਿੰਗ, ਕਦੇ ਕੱਥਕ, ਕਦੇ ਥਾ ਥਈਆ ਥਈਆ ਥਾ।
ਫਿਰ ਮੈਂ ਕੀ ਕਰਾਂ?
ਹੁਣ ਮੈਡਮ ਨੇ ਨਹੀਂ ਕਿਹਾ ਤੈਨੂੰ ਸੱਚ ਇਸ ਵਾਰ?
ਇਸ ਵਾਰ ਮੈਂ ਛੋਟੇ ਬੱਚਿਆਂ ਨੂੰ ਕਰਾ ਰਹੀ।
ਤੁਹਾਨੂੰ ਕਿਹਾ ਨਹੀਂ ਹੈਗਾ ਬੜਿਆਂ ਨੂੰ?
ਬੜਿਆਂ ਨੂੰ ਫਿਰ ਕਰਾਉਣਾ ਹੀ ਨਹੀਂ। ਥਰਡ ਟੂ ਫੋਰਥ ਵਾਲਿਆਂ ਨੂੰ ਕਰ ਨਾ, ਫੋਰਥ ਵਾਲਿਆਂ ਨੂੰ ਕਰਵਾ ਰਹੀ।
ਥਾ ਥਈਆ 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 ਥਾ।
ਥਾ ਥਾ ਥਈਆ ਥਈਆ ਥਾ ਥਾ ਥਈਆ।
ਸਹਿਜ ਨੂੰ ਆਉਂਦਾ ਸਾਰਾ ਕੁਝ। ਸਹਿਜ ਮੇਰੀ ਭੰਗੜਾ ਘੱਟ ਆਉਂਦਾ ਯਾਨੀ ਥੋੜਾ ਜਿਹਾ।
ਭੰਗੜਾ ਘੱਟ ਆਉਂਦਾ ਮੈਨੂੰ, ਉਹ ਆਉਂਦਾ ਸਾਰਾ, ਗਿੱਧਾ ਆਉਂਦਾ ਮੈਨੂੰ।
ਗਿੱਧਾ ਵੀ ਠੀਕ ਠੀਕ।
ਨਹੀਂ, ਗਿੱਧਾ ਆਉਂਦਾ ਮੰਮਾ ਮੈਨੂੰ, ਗਿੱਧਾ ਸੋਹਣਾ ਬਣ ਗਿਆ ਮੈਂ।
ਸਹਿਜ ਨੂੰ ਜ਼ਿਆਦਾ ਆਉਂਦਾ ਹੈ ਜਿਹੜਾ ਥਾ ਥਈਆ ਥਈਆ ਥਾ।
ਐ ਨਾ ਬੋਲੋ।
ਸਹਿਜ, ਉਹ ਲੈ ਕੇ ਆ, ਕਰਦਾ ਉੱਥੇ ਹੀ ਪਈਆਂ ਅੰਦਰ, ਮੈਨੂੰ ਲੱਗਦਾ ਮੈਂ ਚੱਕਣੀਆਂ ਭੁੱਲ ਗਈ। ਛੇਤੀ ਕਰ, ਬਹੁਤ ਲੇਟ ਹੋ ਗਏ, ਜਲਦੀ। ਇੱਕ ਸਹਿਜ ਨੂੰ ਸਿੰਗਿੰਗ ਆਉਂਦੀ ਹੈ, ਸਿੰਗਿੰਗ ਕਰਨੀ।
ਅੱਗੇ ਮੰਮਾ ਜੋ ਪੁਰਾਣੇ ਵਾਲੇ ਸਕੂਲ 'ਚ ਜਦੋਂ ਵੀ ਪੇਰੈਂਟਸ ਮੀਟਿੰਗ 'ਚ ਜਾਣਾ।
ਇਹ ਅੱਗੇ ਜਿਹੜੇ ਸਕੂਲ 'ਚ ਲੱਗੀ ਹੁੰਦੀ ਸੀ ਨਾ, ਐਨਜੀਐਸ 'ਚ ਪਬਲਿਕ ਸਕੂਲ, ਤੇ ਉੱਥੇ ਨਾ ਬਹੁਤ ਜ਼ਿਆਦਾ ਇਹ ਪੰਜਾਬੀ Song ਸੁਣਾਉਂਦੀ ਹੁੰਦੀ ਸੀ ਸਾਡੇ ਟੀਚਰਸ ਨੂੰ ਹਨਾ। ਤੇ ਉਹ ਜਦੋਂ ਵੀ ਅਸੀਂ ਜਾਣਾ ਹੈ, ਉਹਨਾਂ ਨੇ ਸਾਰਿਆਂ ਨੇ ਸਾਡੀ ਇੰਨੀ ਸਾਡੇ ਕੋਲ ਤਾਰੀਫ ਕਰਨੀ ਹਨਾ ਵੀ ਤੁਹਾਡੀ ਬੱਚੀ 'ਚ ਇੰਨਾ ਟੈਲੈਂਟ ਆ, ਤੁਹਾਡੀ ਬੱਚੀ ਦੀ ਆਵਾਜ਼ ਇੰਨੀ ਸੋਹਣੀ ਆ।
ਵੀ ਇਹ ਕਿਸੇ ਟਾਈਮ ਇਹਦੀ ਆਵਾਜ਼ ਚਾਹੇ ਕੀਰਤਨ ਚਲਾ ਦਿਓ, ਚਾਹੇ ਇਹਨੂੰ ਸਿੰਗਰ ਬਣਾ ਦਿਓ, ਵੀ ਇਹਨੂੰ ਜ਼ਰੂਰ ਲੈ ਕੇ ਜਾਇਓ ਇਹਦੇ ਟੈਲੈਂਟ ਨੂੰ ਅੱਗੇ, ਵੀ ਇਹਦੀ ਵੌਇਸ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ।
ਡਰਾਇੰਗ 'ਚ ਵੀ ਗਾਇਸ।
ਡਰਾਇੰਗ 'ਚ ਵੀ। ਤੇ ਹੁਣ ਦੇਖਦੇ ਆ, ਹੁਣ ਸਹਿਜ ਲੱਗੀ ਹੋਈ ਆ, ਹੁਣ ਇਹਨੇ 15 ਅਗਸਤ ਨੂੰ।
13।
15 ਨੂੰ।
13।
ਪਹਿਲਾਂ ਜਾਣਾ ਤੁਸੀਂ?
ਜਾਣਾ ਨਹੀਂ ਹੈਗਾ।
ਇਸ ਵਾਰ ਲੈ ਕੇ ਨਹੀਂ ਜਾਣਾ? ਸਕੂਲ 'ਚ ਮਨਾਉਣਾ ਬਸ। ਤੇ ਇਸ ਵਾਰ ਸਹਿਜ ਲੱਗੀ ਆ Song ਦੇ ਵਿੱਚ। ਆਪਣੇ ਸਰ ਨੂੰ ਕਹੀਏ, ਸਰ ਆਪਣਾ ਚੈਨਲ ਦੇ ਉੱਤੇ ਪਾਇਓ ਸਾਡਾ Song ਕਰਵਾ ਕੇ।
ਸਰ ਦਾ ਨਵਾਂ ਗਾਣਾ ਫਿਰ ਪਾਤਾ। ਸਰ ਕਹਿੰਦੇ ਸੀ ਮੈਨੂੰ ਵੀ ਬਣਾ ਦੀ ਮੇਰਾ।
ਨਹੀਂ, ਸਰ ਨੂੰ ਫਿਰ ਸਰ ਨੂੰ ਕਹੀਏ ਕਿ ਸਰ ਆਪਣੇ ਚੈਨਲ ਦੇ ਉੱਤੇ ਪਾ ਦਿਓ ਤੁਸੀਂ, ਫਿਰ ਕਿ ਮੈਂ ਸਾਰੇ ਦੇਖ ਲੈਣਗੇ, ਮੇਰੀ ਮੰਮੀ ਹੋਣੀ ਮੰਮਾ ਸ਼ੇਅਰ ਕਰ ਦੇਣਗੇ ਕਿ ਤੁਹਾਡਾ ਚੈਨਲ ਤੇ।
ਮੈਂ ਕਹਿ ਦੂੰਗੀ।
ਤੇ ਸਾਡਾ ਨਾ ਜਿਹੜੀ ਅੱਗੇ ਨੂੰ ਕਰਾਂਗੇ ਅਸੀਂ, ਸਾਡਾ ਵੀਡੀਓ ਬਣਾ ਕੇ ਨਾ ਕਿ ਉਹਦੇ ਪਰ ਪਾ ਦਿਓ ਕਿ ਫਿਰ।
ਸਰ ਵੀਡੀਓ ਬਣਾ ਹੀ ਨਹੀਂ ਸਕਦੇ, ਉਹਨਾਂ ਨੇ ਉਹ ਬਣਾਉਣਾ ਹੁੰਦਾ।
ਕਿਸੇ ਨੂੰ ਕਹਿ ਦੇਣਗੇ ਨਾ, ਦੂਜੇ ਸਰ ਨੂੰ ਕਿਸੇ ਨੂੰ ਕਹਿ ਦੇਣਗੇ, ਕਿਸੇ ਮੈਮ ਨੂੰ ਕਹਿ ਦੇਣਗੇ।
ਓਕੇ, ਮੈਂ ਕਹੂੰਗੀ ਸਰ ਨੂੰ। ਮੈਂ ਸਰ ਨੂੰ ਗੁਰੂ ਜੀ ਕਹਿੰਦੀ ਹੁੰਦੀ ਆ, ਸਰ ਉਹ ਹੱਸਦੇ ਨੇ ਫਿਰ।
ਗੁਰੂ ਜੀ।
ਗੁਰੂ ਜੀ।
ਗੁਰੂ ਇਹ ਹੁੰਦੇ ਨੇ ਆਪਣੇ।
ਮੈਂ ਕਿਹਾ ਗੁਰੂ ਜੀ ਕਿਹਾ ਕਰੂੰਗੇ ਸਾਰੇ ਬੱਚੇ, ਹੁਣ ਮੈਂ ਗੁਰੂ ਜੀ
ਜਿਨ੍ਹਾਂ ਨੂੰ ਸਿੱਖਣ ਤੋਂ, ਜਿਨ੍ਹਾਂ ਤੋਂ ਮਿਲਦਾ ਆਪਾਂ ਨੂੰ, ਉਹ ਸਾਰੇ ਆਪਣੇ ਗੁਰੂ ਹੁੰਦੇ ਨੇ। ਤੇ ਪਾਪਾ ਆ ਗਏ, ਪਾਪਾ ਗੱਡੀ ਲੈ ਕੇ ਆ ਗਏ। ਨਾਲੇ ਕਹਿੰਦੇ ਸੀਗੇ, ਮੈਂ ਤਾਂ ਕਿਹਾ ਸੀ ਨਾ ਵੀ ਮੀਂਹ ਤਾਂ ਇੰਨਾ, ਪਾਪਾ ਗੱਡੀ ਲੈ ਕੇ ਕਿੱਥੋਂ ਆ ਜਾਣਗੇ? ਪਾਪਾ ਕਹਿੰਦੇ ਮੈਂ ਗੱਡੀ 'ਚ ਨਹੀਂ ਆਉਣਾ ਹੈਗਾ। ਪਾਪਾ ਇਹਦੇ ਆ ਵੀ ਗਏ, ਕਿਉਂਕਿ ਮੀਂਹ ਪੈ ਰਿਹਾ ਨਾ ਤਾਂ ਆ ਗਏ। ਤੇ ਮੈਂ ਨਾ ਇੰਨਾ ਗਰਮੀ, ਪਸੀਨਾ ਇੰਨਾ ਚੋ ਰਿਹਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬੁਰਾ ਹਾਲ ਆ ਮੇਰਾ। ਦੇਖੋ ਦੇਖੋ। ਤੇ ਹੁਣ ਆਪਾਂ ਤੇਲ ਪਾ ਲੈਣਾ। ਤੇਲ ਪਾ ਕੇ ਸਾਰਿਆਂ ਨੂੰ ਪਹਿਲਾਂ ਜੀਰਾ ਪਾਵਾਂਗੇ। ਜੱਟ ਨੂੰ ਲੈ ਚੱਲ ਨਾਲ ਵੇ। ਲਓ ਜੀ, ਆਪਾਂ ਨੇ ਹੁਣ ਤੇਲ ਗਰਮ ਕਰਕੇ ਪਹਿਲਾਂ ਇਹਦੇ 'ਚ ਜੀਰਾ ਪਾਉਣਾ, ਤੇ ਇੰਨਾ ਕੁ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ, ਕਿਉਂਕਿ ਖੁੱਲ੍ਹੇ ਜਿਹੇ ਤੇਲ 'ਚ ਸਬਜ਼ੀ ਵਧੀਆ ਲੱਗਦੀ ਹੁੰਦੀ ਹੈ। ਹੱਥ ਟਾਈਟ ਰੱਖ ਕੇ ਸਬਜ਼ੀ ਵਧੀਆ ਲੱਗਦੀ। ਤੇ ਮੈਂ ਮੂੰਹ ਸਾਫ਼ ਕਰਿਆ ਵਾਂ, ਤੁਹਾਨੂੰ ਮਿਲਦੀ ਹਾਂ ਸਬਜ਼ੀ ਬਣਾਉਂਦੇ ਹੋਏ। ਲਓ ਜੀ ਫਰੈਂਡਸ, ਆਪਾਂ ਤੇਲ ਗਰਮ ਕਰ ਲਿਆ ਸੀਗਾ, ਤੇਲ ਦੇ ਵਿੱਚ ਪਾ ਲਿਆ ਸੀਗਾ ਜੀਰਾ ਤੇ ਹੁਣ ਆਪਾਂ ਪਹਿਲਾਂ ਥੋੜ੍ਹਾ ਕੁ ਟਾਈਮ ਆਲੂਆਂ ਨੂੰ ਫਰਾਈ ਕਰ ਲਾਂਗੇ। ਮੇਰੇ ਮੰਮੀ ਵੀ ਇਦਾਂ ਬਣਾਉਂਦੇ ਹੁੰਦੇ ਨੇ ਤੇ ਬਰਕਤ ਦੀ ਰਸੋਈ ਵਾਲੇ ਪਰਮ ਦੀਦੀ ਵੀ ਇਦਾਂ ਹੀ ਬਣਾਈ ਸੀ, ਉਹਨਾਂ ਨੇ ਫਸਟ ਟਾਈਮ ਬਣਾਈ ਸੀ, ਬਟ ਮੇਰੇ ਮੰਮੀ ਤਾਂ ਕਾਫੀ ਟਾਈਮ ਤੋਂ ਬਣਾਉਂਦੇ ਨੇ ਆਲੂਆਂ ਵਾਲੀ ਭਿੰਡੀਆਂ ਤੇ ਬਹੁਤ ਟੇਸਟੀ ਬਣਦੀਆਂ ਨੇ, ਅਸੀਂ ਤਾਂ ਕਾਫੀ ਟਾਈਮ ਤੋਂ ਖਾਂਦੇ ਆ। ਤੇ ਇਹਨੂੰ ਥੋੜ੍ਹਾ ਕੁ ਟਾਈਮ ਆਪਾਂ ਫਰਾਈ ਕਰ ਲੈਣਾ। ਤੇ ਲਓ ਜੀ, ਇਹਨਾਂ ਨੂੰ ਹੋ ਗਏ ਸੀਗੇ ਥੋੜ੍ਹਾ ਕੁ ਟਾਈਮ ਪਾਇਆਂ ਨੂੰ। ਇੱਕ ਸੀ ਜੀ ਕਰਦਾ ਵੀ ਕੱਢ ਦੇਵਾਂ, ਮਿਰਚਾਂ ਜ਼ਿਆਦਾ ਨਾ ਹੋ ਜਾਣ।
ਜ਼ਿਆਦਾ ਲੱਗ ਰਹੀਆਂ ਨੇ।
ਇੱਕ ਜੀ ਕਰਦਾ ਵੀ
ਭਿੰਡੀਆਂ ਘੱਟ, ਕਿਉਂਕਿ ਭਿੰਡੀਆਂ ਨੇ ਤਾਂ ਇੰਨਾ ਕੁ ਹੋਇਆ।
ਚੁਰਚਰੀਆਂ ਪਰ ਭਿੰਡੀਆਂ 'ਚ ਲੱਗਦੀਆਂ ਨੇ ਮਿਰਚਾਂ, ਭਿੰਡੀਆਂ ਫਿਰ ਬਕਲੀਆਂ ਜਿਹੀਆਂ ਲੱਗਣ ਲੱਗ ਜਾਂਦੀਆਂ ਨੇ।
ਚਲੋ ਖਾ ਲਓ, ਖਾ ਲਓ, ਨਹੀਂ ਬਣਾ ਲਓ।
ਤੇ ਭਿੰਡੀਆਂ ਬਹੁਤ ਗੰਦੀਆਂ ਲੱਗਦੀਆਂ ਨੇ ਖਾਣ ਨੂੰ। ਲਓ ਜੀ, ਦੇਖੋ ਜੀ, ਆਪਾਂ ਪਾ ਲਏ ਤੇਲ, ਹੁਣ ਆਪਾਂ ਇਹ ਪਿਆਜ਼ ਪਾਵਾਂਗੇ।
ਮੈਨੂੰ ਬਣਾ ਦਿਓ।
ਲਓ ਜੀ, ਹੁਣ ਆਪਾਂ ਇਹ ਵੀ ਪਾ ਲਏ ਤੇ ਹੁਣ ਇਹਨਾਂ ਨੂੰ ਭੁੰਨ ਲਾਂਗੇ ਥੋੜਾ ਕੁ ਟਾਈਮ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਪਹਿਲਾਂ ਉਹ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ ਫਰੈਂਡਸ, ਇੱਧਰ ਆਪਣੇ ਪਿਆਜ਼ ਪਿੰਕਿਸ਼ ਜਿਹੇ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਸਾਰੇ। ਜ਼ਿਆਦਾ ਨਹੀਂ ਆਪਾਂ ਮਸਾਲੇ ਯੂਜ਼ ਕਰਦੇ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਮਸਾਲੇ ਵਗੈਰਾ ਨਹੀਂ ਯੂਜ਼ ਕਰਦੇ ਹੈਗੇ ਜ਼ਿਆਦਾ। ਇਹ ਆਪਾਂ ਹਲਦੀ ਪਾਵਾਂਗੇ ਥੋੜੀ ਜਿਹੀ ਔਰ ਥੋੜੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ, ਜ਼ਿਆਦਾ ਨਹੀਂ ਪਾਉਣੀ ਹੈਗੀ ਕਿਉਂਕਿ ਹਰੀਆਂ ਮਿਰਚ ਆਪਾਂ ਨੇ ਐਨ ਫੁੱਲ ਪਾਈਆਂ ਹੋਈਆਂ ਨੇ। ਤੇ ਕਾਲੀ ਮਿਰਚ ਜ਼ਰੂਰੀ ਹੈ ਇਹਦੇ ਵਿੱਚ। ਕਾਲੀ ਮਿਰਚ ਤਾਂ ਕਰਕੇ ਕਿਉਂਕਿ ਇਹਦੇ 'ਚ ਬੈਈ ਹੁੰਦੀ ਹੈ, ਸਬਜ਼ੀ ਬੈਲੀ ਹੁੰਦੀ ਹੈ ਥੋੜੀ ਜਿਹੀ। ਤੇ ਧਨੀਆ ਮੇਰੇ ਕੋਲ ਸੁੱਕਾ ਪਾਊਡਰ ਖਤਮ ਹੋਇਆ ਹੋਇਆ ਤੇ ਇਹ ਪਾ ਦਾਂਗੇ ਆਪਾਂ ਨਮਕ। ਨਮਕ ਇਹ ਮੈਂ ਪਿੰਕ ਸਾਲਟ ਆ, ਇਹ ਸੇਂਧਾ ਨਮਕ ਆ ਇਹ ਪਿੰਕ। ਲਓ ਜੀ, ਇਹ ਆਪਾਂ ਪਾ ਲਿਆ ਨਮਕ ਤੇ ਹੁਣ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ 1-2 ਮਿੰਟ ਭੁੰਨ ਲਾਂਗੇ। ਬਾਕੀ ਹੋਰ ਸੁਣਾਓ ਜੀ, ਤੁਸੀਂ ਦੱਸੋ ਸਾਰਿਆਂ ਨੇ ਅੱਜ ਕੀ ਕੀ ਬਣਾਇਆ ਏ? ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹਨੇ ਨਾ ਦੱਸਿਆ ਕਮੈਂਟ ਕਰਕੇ, ਫਿਰ ਮੈਨੂੰ ਪਤਾ ਲੱਗ ਜੂਗਾ ਵੀ ਤੁਸੀਂ ਨੇ ਵੀਡੀਓ ਜਿਹੜੀ ਆ ਪੂਰੀ ਨਹੀਂ ਦੇਖੀ ਹੈਗੀ। ਇੱਥੋਂ ਪਤਾ ਲੱਗ ਜੂਗਾ, ਇੱਥੋਂ ਫੜੇ ਜਾਏਂਗੇ, ਸਭ ਫੜੇ ਜਾਏਂਗੇ, ਹਨਾ, ਸਾਰੇ ਫੜੇ ਜਾਣਗੇ। ਤੇ ਆ ਲਓ ਜੀ, ਹੁਣ ਆਪਾਂ ਐਡ ਕਰ ਦੇਣੀਆਂ ਭਿੰਡੀਆਂ। ਓ ਹੋ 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 ਹੋ, ਓ ਮਾਈ ਗੋਡ, ਮਾਈ ਗੋਡ, ਇੱਕ ਮਿੰਟ ਰੁਕ ਜਾਓ ਜੀ, ਮੈਂ ਭਿੰਡੀਆਂ ਪਾ ਲਵਾਂ, ਫਿਰ ਮਿਲਦੀ ਹਾਂ। ਸਬਜ਼ੀ ਦੇ ਵਿੱਚ ਕੁਝ ਨਿਊ ਕੀਤਾ। ਨਿਊ ਕੀ ਕੀਤਾ ਮੈਂ ਨਾ, ਭਿੰਡੀਆਂ ਮਤਲਬ ਕਿ ਜਿਹੜੀਆਂ ਮਸਾਲਾ ਮਸੂਲਾ ਪਾਉਣ ਤੋਂ, ਨੂਣ ਮਿਰਚ ਮਸਾਲੇ ਜਿਹੜੇ ਆਪਾਂ ਪਾਉਣੇ ਆ ਹਨਾ, ਉਹ ਪਾਉਣ ਤੋਂ ਬਾਅਦ ਪਾਈਆਂ ਨੇ ਹਨਾ। ਕਿਉਂਕਿ ਅੱਗੇ ਤਾਂ ਦੇਖੋ ਮੈਂ ਕੋਈ ਵੀ ਸਬਜ਼ੀ ਆ ਨੂਣ ਮਿਰਚ ਐਂਡ 'ਚ ਪਾਉਣੀ ਹੁੰਦੀ ਆ, ਮਤਲਬ ਕਿ ਸੁੱਕੀ ਸਬਜ਼ੀ 'ਚ। ਇਹ ਨਾ ਮੈਂ ਕਿਸੇ ਦੇ ਦੇਖਿਆ ਸੀਗਾ, ਉਹ ਹੈਗੇ ਨੇ ਇੱਕ ਆਂਟੀ ਨੇ, ਕਾਫੀ ਬਜ਼ੁਰਗ ਜੇ ਨੇ, ਉਹਨਾਂ ਨੇ ਬਣਾਈਆਂ ਸੀਗੀਆਂ ਹਨਾ ਭਿੰਡੀਆਂ, ਤੇ ਉਹਨਾਂ ਨੇ ਨਾ ਵਿੱਚ ਨੂਣ ਮਿਰਚ ਆ ਜਿਹੜਾ ਉਹ ਪਹਿਲਾਂ ਹਨਾ ਐਡ ਕਰਤਾ ਸੀਗਾ। ਮੈਂ ਕਿਹਾ ਵੀ ਮੈਂ ਵੀ ਦੇਖਦੀ ਆ ਵਿੱਚ ਇਸ ਵਾਰ ਐਡ ਕਰਕੇ ਵੀ ਇਹਦਾ ਕੀ ਕੀ ਫਰਕ ਪੈਂਦਾ ਇਹਦੇ ਨਾਲ ਹਨਾ। ਤੇ ਬਾਕੀ ਦੇਖ ਲਓ, ਤੁਸੀਂ ਦੇਖ ਹੀ ਸਕਦੇ ਹੋ, ਲਾਲਾਂ ਲੂਲਾਂ ਜੀਆਂ ਤਾਂ ਸਿੱਟੀਆਂ ਨਹੀਂ ਹੈਗੀਆਂ। ਵੈਸੇ ਵੀ ਮੇਰੇ ਕੋਲ ਭਿੰਡੀਆਂ ਲਾਲਾਂ ਲੂਲਾਂ ਜੀਆਂ ਨਹੀਂ ਸਿੱਟਦੀਆਂ ਹੈਗੀਆਂ, ਨਹੀਂ ਤਾਂ ਭਿੰਡੀਆਂ ਹੋਈਆਂ ਗੰਦੀਆਂ ਜੀਆਂ ਲਾਲਾਂ ਜੀਆਂ ਵਾਲੀਆਂ ਬਣ ਜਾਂਦੀਆਂ ਨੇ, ਕਾਣ ਤਾਂ ਆਉਂਦੀ ਆ ਮੈਨੂੰ ਤਾਂ ਫਿਰ ਉਹ ਭਿੰਡੀਆਂ ਤੋਂ। ਲਓ ਜੀ, ਹੁਣ ਇਹਨਾਂ ਨੂੰ ਮੈਂ ਭਿੰਡੀਆਂ ਨੂੰ ਬਣਾ ਕੇ ਹਨਾ ਸਬਜ਼ੀ ਨੂੰ ਤੁਹਾਨੂੰ ਫੇਰ ਮਿਲਦੀ ਆ। ਤੇ ਬਾਕੀ ਸਾਰੇ ਜਣੇ ਜ਼ਰੂਰ ਦੱਸਿਓ, ਠੀਕ ਹੈ ਨਾ, ਜਿਹੜਾ ਕੁਝ ਮੈਂ ਪੁੱਛਿਆ ਹੈ ਪਤਾ ਲੱਗ ਜਾਊਗਾ ਵੀ ਤੁਸੀਂ ਫੁੱਲ vlog ਵਾਚ ਕਰਦੇ ਹੋ ਕਿ ਨਹੀਂ ਕਰਦੇ।
ਹਾਂਜੀ ਫਰੈਂਡਸ, ਆਟਾ ਆਪਾਂ ਗੁੰਨ ਲਿਆ, ਸਬਜ਼ੀ ਆਪਾਂ ਧਰਤੀ, ਬਣਨੀ ਬਸ ਬਣਨੇ ਵਾਲੀ, ਉਹ ਮੈਂ ਦੂਜੇ ਸਾਈਡ ਰੱਖਤੀ ਗੈਸ ਦੇ, ਤੇ ਉਧਰ ਮੈਂ ਤਵਾ ਹੁਣ ਗਰਮ ਹੋਣ ਦੇ ਲਈ ਰੱਖਤਾ। ਤੇ ਇੱਧਰ ਹੁਣ ਆਪਾਂ ਨੇ ਦੁੱਧ ਵਾਲਾ ਭਾਂਡਾ ਜਿਹੜਾ ਉਹਨੂੰ ਮਾਂਜ ਲੈਣਾ। ਸਹਿਲ ਦੇ ਪਾਪਾ ਆਏ ਨਹੀਂ ਸੀਗੇ, ਉਹ ਨਾ ਕੋਈ ਹੋਰ ਹੀ ਸੀਗੇ, ਬਟ ਲੱਗਿਆ ਇਦਾਂ ਹੀ ਜਿਵੇਂ ਸਹਿਲ ਦੇ ਪਾਪਾ ਆਉਣ, ਸੇਮ ਸੇਮ ਗੱਡੀ ਦਾ ਉਹ ਜਿਹਾ ਹੀ ਸੇਮ ਸੀਗਾ। ਤੇ ਉਹ ਤਾਂ ਹਜੇ ਬਾਈਕ ਤੇ ਹੀ ਆਉਣਗੇ। ਉਹ ਕਹਿੰਦੇ ਮੈਂ ਰੁਕ ਕੇ ਆਉਣਾ, ਹਜੇ ਮੀਂਹ ਪੈ ਰਿਹਾ। ਪਤਾ ਨਹੀਂ ਉਹਨਾਂ ਨੂੰ ਅੱਜ ਕੀ ਸ਼ੌਂਕ ਚੜਿਆ ਬਾਈਕ ਤੇ ਆਉਣ ਦਾ ਪਾਪਾ ਨੂੰ।
ਬਾਈਕ ਤੇ ਆਉਣਾ ਪਾਪਾ ਨੇ?
ਮੈਂ ਕਿਹਾ ਮੀਂਹ ਪੈਂਦੇ ਚ ਬਾਈਕ ਤੇ। ਕਹਿੰਦੇ, ਮੈਂ ਕਿਹਾ ਚਲ ਉੱਥੇ ਹੀ ਖੜਾ ਆਉਣਾ ਗੱਡੀ। ਤੇ ਬਾਕੀ ਮੇਰੀਆਂ ਕਈ ਭੈਣਾਂ ਜੀ ਪੁੱਛ ਰਹੀਆਂ ਨੇ ਹਨਾ, ਗੂਗਲ ਐਡਸੈਂਸ ਕਿੰਨੇ ਦਿਨਾਂ ਦੇ ਵਿੱਚ ਆਉਂਦਾ, ਤੇ ਮੈਂ ਸਾਰਾ ਕੁਝ ਦੱਸਿਆ ਉਹ ਵੀਡੀਓ ਦੇ ਵਿੱਚ। ਪਲੀਜ਼ ਭੈਣ ਬਣ ਕੇ ਨਾ ਤੁਸੀਂ ਪਹਿਲਾਂ ਵੀਡੀਓ ਨਾ ਹੁੰਦੀ ਆ ਜਿਹੜੀ, ਉਹ ਫੁੱਲ ਵਾਚ ਕਰ ਲਿਆ ਕਰੋ ਹਨਾ। ਫਿਰ ਇੱਥੋਂ ਪਤਾ ਲੱਗ ਜਾਂਦਾ ਵੀ ਤੁਸੀਂ ਫੁੱਲ ਵਾਚ ਨਹੀਂ ਕਰਦੇ, ਸਿਰਫ ਟਾਈਟਲ ਦੇਖ ਕੇ ਕਮੈਂਟ ਕਰ ਦਿੰਦੇ ਨੇ ਕਈ ਭੈਣ ਭਾਈ। ਤਾਂ ਜਿਹੜਾ ਵੀਡੀਓ ਦੇ ਵਿੱਚ ਦੱਸਿਆ ਹੁੰਦਾ ਨਾ, ਉਹ ਸਾਰਾ ਕੁਝ ਸੁਣਿਆ ਕਰੋ ਵੀ ਕੀ ਦੱਸਿਆ ਸੀਗਾ ਹਨਾ। ਤੇ ਉਹ ਮੈਂ ਟਾਈਟਲ ਦੱਸਿਆ ਸੀਗਾ ਨਾ ਤੁਹਾਨੂੰ ਸਾਰਿਆਂ ਨੂੰ, ਮਤਲਬ ਸੌਰੀ, ਟਾਈਟਲ 'ਚ ਲਿਖਿਆ ਹੋਇਆ ਵੀ ਗੂਗਲ ਐਡਸੈਂਸ ਨਾ ਮੇਰਾ ਆ ਗਿਆ, ਤੇ ਮੈਂ ਉਹਦੇ ਦੱਸਿਆ ਵੀ ਇਹ ਕਿੰਨੇ ਦਿਨ ਬਾਅਦ ਆਇਆ, ਕਿਵੇਂ ਆਇਆ ਹਨਾ। ਤੇ ਪਲੀਜ਼ ਏਦਾਂ ਨਾ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਕਿਉਂਕਿ ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਪਤਾ ਲੱਗ ਜਾਂਦਾ ਕਮੈਂਟ ਦਾ, ਜਿਹੜੇ ਦੇਖ ਕੇ, ਵੀਡੀਓ ਦੇਖ ਕੇ ਵਾਚ ਕਰਦੇ ਨੇ ਸਾਰਾ, ਉਹਨਾਂ ਦਾ ਵੀ ਪਤਾ ਲੱਗ ਜਾਂਦਾ ਸਾਰਾ ਕੁਝ। ਤੇ ਸੋ ਇੰਨਾ ਕੁ ਹਨਾ ਉਹ ਕਰਿਆ ਕਰੋ। ਹਾਂ, ਤੇ ਆਹ ਲੋ ਜੀ, ਆਪਾਂ ਧੋ ਲਿਆ ਭਾਂਡੇ ਨੂੰ ਚੰਗੀ ਤਰ੍ਹਾਂ। ਇਹਦੇ ਚ ਆਪਾਂ ਦੁੱਧ ਗਰਮ ਕਰਾਂਗੇ, ਸਾਡੇ ਪਾਪਾ ਲੈ ਕੇ ਆਉਣਗੇ ਹੁਣ। ਤੇ ਮੈਂ ਹੁਣ ਲੱਗਦੀ ਆ ਰੋਟੀ ਬਣਾਉਣ। ਸਬਜ਼ੀ ਮੇਰੀ ਧਰੀ ਹੋਈ ਆ, ਬਸ ਬਣਨੇ ਵਾਲੀ ਓ ਆ। ਸਲੋ ਕਰਕੇ ਰੱਖਿਆ ਹੋਇਆ ਗੈਸ। ਤੇ ਬਾਕੀ ਖਾ ਕੇ ਪਤਾ ਲੱਗੂ ਵੀ ਕਿਵੇਂ ਦੀ ਬਣੀ ਆ। ਪਹਿਲਾਂ ਲੂਣ ਮਿਰਚ ਪਾ ਕੇ, ਕਿਉਂਕਿ ਮੈਂ ਪਹਿਲੀ ਵਾਰ ਪਾਈ ਆ। ਵੈਸੇ ਚਿਪਕੀ ਚੁਪਕੀ ਨਹੀਂ ਹੈਗੀ। ਪਹਿਲਾਂ ਮੈਨੂੰ ਡਰ ਸੀਗਾ ਵੀ ਲਾਲਾਂ ਜਿਹੀਆਂ ਨਾ ਛੱਡ ਦੇਵੇ ਜਾਂ ਚਿਪਕ ਨਾ ਜਾਵੇ, ਬਟ ਚਿਪਕੀ ਨਹੀਂ ਹੈਗੀ। ਹੁਣ ਮੈਂ ਰੋਟੀ ਰੂਟੀ ਬਣਾ ਕੇ ਤੁਹਾਨੂੰ ਫੇਰ ਮਿਲਦੀ ਆ। ਤੇ ਹੁਣ ਮੈਂ ਤੁਹਾਨੂੰ ਹਜੇ ਕਿਚਨ ਦੇ ਵਿੱਚ ਨਹੀਂ ਮਿਲਦੀ, ਕਿਉਂਕਿ ਕਿਚਨ 'ਚ ਮੀਂਹ ਬਾਹਰ ਪੈ ਰਿਹਾ ਤੇ ਅੰਦਰ ਪੁੱਛੋ ਨਾ ਤੁਸੀਂ, ਇੰਨੀ ਕੁ ਗਰਮੀ ਆ ਨਾ, ਪੁੱਛੋ ਨਾ ਤੁਸੀਂ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਤੇ ਮੈਂ ਤੁਹਾਨੂੰ ਫੇਰ ਮਿਲਦੀ। ਮੈਂ ਬਣਾ ਲਈ, ਗਰਮੀ ਗਰਮੀ ਹੋਈ ਪਈ ਆ। ਮੈਂ 2 ਮਿੰਟ ਰੂਮ 'ਚ ਜਾ ਕੇ ਆਈ ਹਾਂ, ਪਰ ਹਜੇ ਵੀ ਸੁੱਕੀ ਨਹੀਂ ਹੈਗੀ। ਤੇ ਇੱਧਰ ਹੁਣ ਆਪਾਂ ਨੇ ਦੁੱਧ ਗਰਮ ਰੱਖਤਾ, ਦੁੱਧ ਆਪਾਂ ਨੇ ਸਲੋ ਕਰਕੇ ਰੱਖਤਾ, ਹੋ ਜਾਊਗਾ ਹੁਣ ਗਰਮ ਇਹ। ਤੇ ਇੱਧਰ ਨਾ ਆਪਾਂ ਨੇ ਦੇਖੋ ਜੀ, ਸਬਜ਼ੀ ਆਪਣੀ ਬਣ ਗਈ। ਲੈ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੀ ਆ। ਲਓ ਦੇਖੋ ਜੀ, ਸਬਜ਼ੀ ਆਪਣੀ ਬਣ ਗਈ। ਸਬਜ਼ੀ ਦਾ ਕਲਰ ਵੀ ਬਹੁਤ ਸੋਹਣਾ ਆਇਆ ਤੇ ਇਹ ਬਿਲਕੁਲ ਨੀਚੇ ਨਹੀਂ ਲੱਗੀ ਹੈਗੀ। ਮੈਨੂੰ ਸੀਗਾ ਵੀ ਮਸਾਲਾ ਪਾ ਕੇ ਨੀਚੇ ਨਾ ਲੱਗ ਜਾਵੇ, ਵੀ ਮਤਲਬ ਕਿ ਲੂਣ ਮਿਰਚ ਮਸਾਲੇ। ਦੇਖੋ, ਬਿਲਕੁਲ ਨੀਚੇ ਨਹੀਂ ਲੱਗੀ ਹੈਗੀ।
ਤੇ ਬਹੁਤ ਸੋਹਣੀ ਸਬਜ਼ੀ ਬਣੀ ਆ ਆਪਣੀ ਭਿੰਡੀਆਂ ਦੀ, ਕੋਈ ਲਾਲਾਂ ਨਹੀਂ ਛੱਡੀਆਂ, ਕੋਈ ਕੁਛ ਨਹੀਂ ਛੱਡਿਆ। ਦੇਖੋ, ਕੋਈ ਲਾਲ ਲੂਲ ਨਹੀਂ, ਕੋਈ ਚਿਪਕੀ ਨਹੀਂ, ਕੋਈ ਕੁਛ ਨਹੀਂ। ਤੇ ਹੁਣ ਇਹਨੂੰ ਆਪਾਂ ਬੰਦ ਕਰ ਦੇਣਾ, ਇਹਨੂੰ ਸਲੋ ਕਰਕੇ ਰੱਖਿਆ ਸੀਗਾ। ਤੇ ਹੁਣ ਸਹਿਜ ਦੇ ਪਾਪਾ ਆ ਗਏ ਸੀਗੇ ਤੇ ਸਹਿਜ ਗਈ ਆ ਸ਼ਾਪ ਤੇ। ਅਵਿਜੋਤ ਰੁੱਸ ਕੇ ਬੈਠਾ ਤੇ ਅਵਿਜੋਤ ਪਹਿਲਾਂ ਝਾਂਟੀ ਲੈ ਆਇਆ ਸੀਗਾ ਤੇ ਹੁਣ ਸਹਿਜ ਗਈ ਆ। ਚਲੋ ਜੀ, ਹੁਣ ਮੈਂ ਤੁਹਾਨੂੰ ਫੇਰ ਮਿਲਦੀ ਆ, ਰੋਟੀ ਰੂਟੀ ਖਾ ਕੇ ਨਾ ਤੁਹਾਨੂੰ ਫੇਰ ਮਿਲੂੰਗੀ। ਆਪਣਾ ਰੋਟੀ ਪਾਣੀ ਸਾਡਾ ਹੋ ਗਿਆ। ਮਿਲੋ ਜੀ ਸਹਿਜ ਦੇ ਪਾਪਾ ਨੂੰ।
ਸਤਿ ਸ੍ਰੀ ਅਕਾਲ ਜੀ।
ਲਾਈਟ ਲਾਓ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ? ਬਸ ਹੁਣ ਅਸੀਂ ਲਾਈਟਾਂ ਲੂਟਾਂ ਆਉਣੀਆਂ ਕਰਤੀਆਂ ਬੰਦ। ਹੁਣ ਸਾਡਾ ਹੋ ਗਿਆ ਸੌਣ ਦਾ ਟਾਈਮ ਤੇ ਟਾਈਮ ਹੋ ਗਿਆ 9:15 ਵਜੇ, 9:15, 20 ਮਿੰਟ ਹੋ ਗਏ, 9 ਵੱਜ ਕੇ 20 ਮਿੰਟ ਹੋ ਚੁੱਕੇ ਨੇ। ਤੇ ਬਸ ਹੁਣ ਸਾਡੀ ਸੌਣ ਦੀ ਤਿਆਰੀ ਆ। ਤੇ ਗਰਮੀ ਇੰਨੀ ਕੁ, ਸੌਣ ਦੀ ਤਾਂ ਹਜੇ ਨਹੀਂ ਤਿਆਰੀ, ਬਟ ਮੈਂ ਸੋ ਜੂੰਗੀ ਅੱਜ ਜਲਦੀ, ਕਿਉਂਕਿ ਅੱਜ ਮੇਰੇ ਤੋਂ ਉੱਠ ਨਹੀਂ ਹੋਇਆ ਸਵੇਰੇ। ਤੇ ਪਾਪਾ ਦਾ ਫੋਨ ਰੱਖ ਦੋ ਬਈ, ਕਿਉਂਕਿ ਪਹਿਲਾਂ ਹੀ ਕੁਝ ਹੋਣ ਲਾਤਾ ਤੁਸੀਂ। ਤੇ ਰੋਟੀ ਪਾਣੀ ਅਸੀਂ ਖਾ ਲਿਆ, ਸਬਜ਼ੀ ਬਣੀ ਸੀਗੀ ਭਿੰਡੀਆਂ ਦੀ, ਆਲੂ ਵਾਲੀਆਂ। ਭਿੰਡੀਆਂ ਕਿਵੇਂ ਦੀਆਂ ਲੱਗੀਆਂ ਬਈ?
ਬਸ।
ਹੈ, ਹੁਣ ਆਲੂ ਪਾ ਕੇ ਬਣਾਇਆ ਕਰੀਏ। ਹੁਣ ਤੁਸੀਂ ਕੀ ਪੀ ਰਹੇ ਆ?
Mango juice.
Shake, mango shake. ਗਰਮੀ ਇੰਨੀ ਕਾ ਬੁਰਾ ਹਾਲ ਹੋਇਆ ਪਿਆ। ਤੇ ਮਿੱਠੂ ਨਹੀਂ ਸਾਡੇ, ਉਹ ਦੇਖੋ ਮਟਰ ਨਾਲ ਖੇਡ ਰਹੇ, ਮਟਰ ਨੂੰ ਛਿੱਲ ਰਹੇ ਨੇ, ਖਾ ਰਹੇ ਨੇ, ਮਟਰ ਛਿੱਲ ਰਹੇ ਨੇ, ਖਾ ਰਹੇ ਨੇ। ਤੇ ਕਿੱਥੇ ਕਿੱਥੇ ਤੀਆਂ ਮਨਾ ਲੀਆਂ ਸਾਰੀਆਂ ਭੈਣਾਂ ਜ਼ਰੂਰ ਦੱਸਿਓ। ਸਾਡੇ ਪਿੰਡ 'ਚ ਤਾਂ ਮਨਾਉਂਦੇ ਨਹੀਂ ਹੈਗੇ। ਸਾਡੇ ਪਿੰਡ 'ਚ 2 ਕੁ ਸਾਲ ਚਾਅ ਚੜਿਆ ਸੀਗਾ ਤੀਆਂ ਮਨਾਉਣ ਦਾ, ਬਸ 2 ਕੁ ਸਾਲ ਮਨਾ ਕੇ ਫਿਰ ਬੰਦ ਕਰਤੀਆਂ, ਪਤਾ ਨਹੀਂ ਕਿਉਂ। ਪਤਾ ਨਹੀਂ। ਤੇ ਇੱਕ ਉਹ ਜਿਹੜੇ ਕੀ ਕਹਿੰਦੇ ਹੁੰਦੇ ਨੇ, ਕੀ ਹੁੰਦੇ ਨੇ ਉਹ, ਕੀ ਕਹਿੰਦੇ ਹੁੰਦੇ ਨੇ, ਪਾਰਟੀ ਬਾਜ਼ੀਆਂ। ਪਾਰਟੀ ਬਾਜ਼ੀਆਂ ਨੇ ਤਿਉਹਾਰ ਵੀ ਖਤਮ ਕਰਤੇ। ਪਾਰਟੀਆਂ ਬਾਜ਼ੀਆਂ ਕਰਕੇ ਫਿਰ ਤਿਉਹਾਰ ਖਤਮ ਕਰ ਦਿੰਦੇ ਨੇ, ਹਨਾ। ਜਦੋਂ ਅਗਲਾ ਕਹਿੰਦਾ ਹੁੰਦਾ ਫਲਾਣੀ ਪਾਰਟੀ ਵਾਲਾ ਕਰਾ ਰਿਹਾ, ਦੂਜੀ ਪਾਰਟੀ ਵਾਲਾ ਕਹਿੰਦਾ ਅਸੀਂ ਜਾਣਾ ਨਹੀਂ, ਅਸੀਂ ਉਹ ਨਹੀਂ ਜਾਣ ਦੇਣੇ। ਤੇ ਵੈਸੇ ਇਹ ਚੀਜ਼ਾਂ 'ਚ, ਇਹ ਤਾਂ ਭੈਣਾਂ ਦਾ ਤਿਉਹਾਰ ਹੁੰਦਾ ਹਨਾ, ਇਹਦੇ 'ਚ ਤਾਂ ਪਾਰਟੀ ਬਾਜ਼ੀਆਂ ਵੈਸੇ ਚੱਲਣੀਆਂ ਨਹੀਂ ਚਾਹੀਦੀਆਂ ਹੈਗੀਆਂ। ਇਹ ਤਾਂ ਇੱਕ ਇੰਜੋਏ ਕਰਨਾ ਹੁੰਦਾ ਭੈਣਾਂ ਦਾ ਹਨਾ, ਚੱਲ ਇਕੱਠੀਆਂ ਹੋ ਜਾਂਦੀਆਂ ਨੇ ਕੁੜੀਆਂ ਬੁੜੀਆਂ ਹਨਾ ਸਾਰੀਆਂ। ਤੇ ਹੁਣ ਬਸ
ਲਿਆਓ ਇਹ।
ਆਪਾਂ ਖੇਤ 'ਚ ਜਾ ਕੇ ਆਉਣਾ, ਠੀਕ ਆ? ਪਤਾ ਨਹੀਂ ਮੈਨੂੰ ਕਿਹਨੇ ਕਿਹਾ ਸੀ ਇੱਕ ਦਿਨ ਸਾਨੂੰ ਖੇਤ ਵੀ ਦਿਖਾਇਓ ਆਪਣੇ। ਹੈ, ਕਿੱਦਣ ਜਾਉਂਗੇ?
ਮੰਮਾ, ਮਾੜਾ ਜਿਹਾ ਕੱਟ ਦਿਓ, ਵੀਡੀਓ ਦੀ ਆਵਾਜ਼ ਆ ਰਹੀ।
ਇੰਨੀ ਕੁ ਤਾਂ ਕੁਛ ਨਹੀਂ ਹੁੰਦਾ ਹੈਗਾ। ਉਹ ਦੇਖੋ, ਆਪਣੇ ਪਾਪਾ ਦਾ ਫੋਨ ਲਈ ਬੈਠੇ। ਉਹਨਾਂ ਨੂੰ ਬਸ ਇੱਕ ਪਾਪਾ ਦਾ ਫੋਨ ਮਿਲਦਾ, ਮੈਂ ਆਪਣਾ ਫੋਨ ਨਹੀਂ ਦਿੰਦੀ ਹੈਗੀ। ਉਹਨਾਂ ਨੂੰ ਸਿਰਫ ਪਾਪਾ ਦਾ ਫੋਨ ਮਿਲਦਾ ਹੁੰਦਾ। ਤੇ ਬਸ ਜੀ, ਹੁਣ ਇਹਨਾਂ ਨੂੰ ਤਾਂ ਪਾਪਾ ਦਾ ਹੀ ਫੋਨ ਮਿਲਦਾ ਹੁੰਦਾ। ਉਹ ਬੈਠੇ ਨੇ 10-15 ਮਿੰਟ ਜਿਹੜੇ ਮਿਲਣੇ ਨੇ, ਜ਼ਿਆਦਾ ਟਾਈਮ ਨਹੀਂ ਅਸੀਂ ਇਹਨਾਂ ਨੂੰ ਫੋਨ ਦਿੰਦੇ ਹੈਗੇ। ਜ਼ਿਆਦਾ ਨਹੀਂ ਅਸੀਂ ਗਜਾਇਆ ਹੋਇਆ ਵੀ ਫੋਨ ਲੈ ਕੇ ਹੀ ਬੈਠੇ ਰਹੋ ਹਰ ਟਾਈਮ, ਚੰਗਾ ਨਹੀਂ ਲੱਗਦਾ ਨਾ ਨਿਆਣਿਆਂ ਨੂੰ। ਕਿੰਨੇ ਪ੍ਰਕਾਰ ਦੀਆਂ ਚੰਗੀਆਂ ਚੀਜ਼ਾਂ ਵੀ, ਮਾੜੀਆਂ ਵੀ ਆ। ਹਰ ਟਾਈਮ ਨਿਆਣੇ ਦੇ ਫੋਨ ਚੰਗਾ ਵੀ ਨਹੀਂ ਲੱਗਦਾ ਹੈਗਾ। ਕਈ ਭੈਣਾਂ ਨੇ ਤਾਂ ਪਰਸਨਲ ਫੋਨ ਆਪਣੇ ਬੱਚੇ ਛੋਟੇ ਛੋਟਿਆਂ ਨੂੰ ਲੈ ਕੇ ਦਿੱਤੇ ਹੋਏ ਨੇ, ਬਟ ਮੈਂ ਇਹ ਚੀਜ਼ ਨੂੰ ਗਲਤ ਸਮਝਦੀ ਹਾਂ ਵੀ ਚਲੋ ਜਦੋਂ ਔਨਲਾਈਨ ਸਟੱਡੀ ਕਰਵਾਉਂਦੇ ਸੀ ਉਹ ਅਲੱਗ ਗੱਲ ਸੀਗੀ ਹੈ ਨਾ, ਪਰ ਇੰਨਾ ਵੀ ਫੋਨ ਹੁਣ ਇਹਨਾਂ ਦੋ ਬੱਚਿਆਂ ਨੂੰ ਕਿ ਬੱਚਿਆਂ ਦਾ ਫੋਨਾਂ 'ਚ ਧਿਆਨ ਰਹਿ ਜਾਵੇ ਬਸ ਹੈ ਨਾ। ਤੇ ਬਾਕੀ ਜੀ ਹੁਣ ਮੈਂ ਵੀ ਹਾਲੇ ਤਾਂ ਜਾਣਾ, ਆਪਣਾ ਚੂੜੀਆਂ ਚਾੜੀਆਂ ਲੈ ਕੇ ਆਉਂਗੀ। ਤੇ ਬਾਕੀ ਹਜੇ ਮੈਂ ਸੂਟ ਵੀ ਸਵਾਉਣਾ ਦੇਣਾ ਏ, ਪਤਾ ਨਹੀਂ ਹੁਣ ਨਵਾਂ ਲੈ ਕੇ ਆਉਂਗੀ ਕਿ ਇੱਕ ਜਿਹੜਾ ਮੇਰਾ ਲੈ ਕੇ ਰੱਖਿਆ ਹੋਇਆ ਰੱਖੜੀਆਂ ਨੂੰ, ਜਾਂ ਇੱਕ ਤਾਂ ਕਿਉਂਕਿ ਗਰਮੀ ਬਹੁਤ ਹੈ, ਇੱਕ ਤਾਂ ਦਿਲ ਕਰਦਾ ਵੀ ਉਹੀ ਸਿੰਪਲ ਜਿਹਾ ਬਸ ਕਾਟਨ ਦਾ ਸਮਾ ਲਵਾਂ, ਇੱਕ ਦਿਲ ਕਰਦਾ ਵੀ ਲੈ ਕੇ ਆਵਾਂ। ਬੋਲਦੇ ਨਹੀਂ, ਬੋਲਦੇ ਨਹੀਂ, ਮੂੰਹ ਬੰਦ ਹੋ ਗਿਆ ਸੈ, ਮੂੰਹ ਬੰਦ ਹੋ ਗਿਆ ਹੈ।
ਉਹਦੇ ਵਿੱਚ ਵੀ
ਹਾਲੇ ਕੁਛ ਨਹੀਂ ਹੈ, ਹੁਣ ਤਾਂ ਭੁਲੇਖਾ ਕੱਢ।
ਤੇ ਬਾਕੀ ਦੇਖਦੇ ਆ, ਅਸੀਂ ਜਾਣਾ ਜ਼ਰੂਰ ਆ, ਮੈਂ ਚੂੜੀਆਂ ਚਾੜੀਆਂ ਲੈ ਕੇ ਆਉਣਾ, ਥੋੜਾ ਜਿਹਾ ਮੇਕਅਪ ਲੈ ਕੇ ਆਉਂਗੀ। ਤੇ ਥਰੈਡਿੰਗ ਦੇਖੋ ਮੇਰੀ ਕਿੰਨਾ ਬੁਰਾ ਹਾਲ ਹੋਇਆ ਪਿਆ ਮੇਰੇ ਮੂੰਹ ਦਾ, ਮੈਨੂੰ ਹੈ ਹੀ ਨਹੀਂ ਇਹੋ ਜਿਹਾ। ਕਈ ਭੈਣਾਂ ਨਾ ਕਿੰਨਾ ਹਨਾ ਉਹਨਾਂ ਦੇ ਆਹ ਚੱਲਦੇ ਨੇ vlog, ਫੇਸ ਪੈਕ ਲਗਾਉਂਦੀਆਂ ਨੇ ਦੂਏ ਤੀਏ ਦਿਨ ਹਨਾ। ਵੀ ਜੇ ਮੈਂ ਵੀ ਚੀਜ਼ਾਂ ਕਰਕੇ ਦਿਖਾਵਾਂ ਨਾ ਵੀ ਫੇਸ ਫੂਸ ਪੈਕ ਲਾਵਾਂ, ਕੀ ਪਤਾ ਮੇਰੇ vlog ਵੀ ਚੱਲ ਪੈਣ, ਪਰ ਮੇਰੇ ਤੋਂ ਲੱਗਦੇ ਨਹੀਂ ਹੈਗੇ, ਮੈਨੂੰ ਔਖੇ ਲੱਗਦੇ ਨੇ ਇਹ ਚੀਜ਼ਾਂ ਕਰਨੀਆਂ। ਮੈਂ ਤਾਂ ਇਦੋਂ ਕਿੰਨੇ ਕਿੰਨੇ ਸਾਲ ਹੋ ਗਏ ਫੇਸ਼ੀਅਲ ਨਹੀਂ ਕੀਤਾ ਹੈਗਾ। ਮਾਮਾ ਜੀ ਦੇ ਬੇਟੇ ਨੂੰ ਵੀ, ਬੇਟੇ ਦੇ ਮੈਰਿਜ ਤੇ ਵੀ ਮੈਂ ਸਿਰਫ ਇੱਕ ਬਲੀਚ ਕਰੀ ਸੀਗੀ, ਆਕਸੀ ਬਲੀਚ ਕਰਦੀ ਹੁੰਦੀ ਆ, ਉਹ ਕਰੀ ਸੀਗੀ ਘਰ ਦੇ ਵਿੱਚ, ਤੇ ਉਹਨੂੰ ਵੀ ਇੰਨਾ ਟਾਈਮ ਹੋ ਗਿਆ। ਤੇ ਬਲੀਚ ਜ਼ਰੂਰ ਕਰ ਲੈਂਦੀ ਹਾਂ, ਫੇਸ਼ੀਅਲ ਨੂੰ ਤਾਂ ਪਤਾ ਹੀ ਨਹੀਂ ਕਿੰਨਾ ਕੁ ਟਾਈਮ ਹੋ ਗਿਆ। ਸਹਿਜ ਕਦੋਂ ਕਰਿਆ ਤੀ? ਮੈਨੂੰ ਬਹੁਤ ਟਾਈਮ ਹੋ ਗਿਆ ਹਨਾ। ਸਭ ਤੋਂ ਵਧੀਆ O plus ਦਾ ਹੁੰਦਾ, ਮੈਂ ਤਾਂ O plus 3, O plus ਵਾਲਾ ਕਰਦੀ ਹੁੰਦੀ ਹਾਂ। ਤੇ ਲਿਆਉਂਗੀ ਉਹ ਵੀ ਕਿੱਟ ਜੇ ਮੇਰਾ ਮੂਡ ਬਣਿਆ, ਨਹੀਂ ਤਾਂ ਬਲੀਚ ਕਰੂੰਗੀ ਰੱਖੜੀਆਂ ਨੂੰ ਵੀ ਇਕੱਲੀ, ਕੋਈ ਮੈਰਿਜ ਮੂਰਿਜ ਆ ਜਾਵੇ ਫਿਰ ਕਰਾਂਗੇ। ਤੇ ਬਾਕੀ ਜੀ ਅੱਜ ਦਾ vlog ਆਪਣਾ ਇੰਨਾ ਕੁ ਬਣਿਆ, ਜ਼ਿਆਦਾ ਬਣਿਆ ਨਹੀਂ ਹੈਗਾ, ਅੱਜ ਮੈਂ ਬਣਾਇਆ ਨਹੀਂ। ਮੈਂ ਕਿਹਾ ਚਲੋ ਵੀ ਬਾਕੀ ਭੈਣਾਂ ਮੇਰੀਆਂ ਜ਼ਰੂਰ ਪੁੱਛਦੀਆਂ ਹੁੰਦੀਆਂ ਨੇ ਵੀ ਦੱਸੋ ਕਿਵੇਂ ਗੂਗਲ ਐਡਸੈਂਸ ਆਉਂਦਾ। ਉਹ ਮੈਂ ਜ਼ਰੂਰ ਦੱਸਿਆ ਹੋਇਆ ਵੀਡੀਓ ਦੇ ਵਿੱਚ ਵੀ ਭੈਣੇ 10 ਦਿਨ 10 ਡਾਲਰ ਕੰਪਲੀਟ ਕਰਨੇ ਪੈਂਦੇ ਨੇ। 10 ਡਾਲਰ ਕੰਪਲੀਟ ਕਰੇ ਤੋਂ ਬਾਅਦ ਫਿਰ ਆਪਾਂ ਨੂੰ ਇੱਕ ਮੇਲ ਆਉਂਦੀ ਆ, ਫਿਰ ਉਹ ਮੇਲ ਦੇ ਵਿੱਚ ਆਪਾਂ ਨੇ ਆਪਣਾ ਟੈਕਸ ਫਾਰਮ ਫਿਲ ਕਰਨਾ ਹੁੰਦਾ ਏ।
ਆਪਣਾ ਉਹਨਾਂ ਨਾਲ ਕੰਫਰਮ ਕਰਨਾ ਹੁੰਦਾ ਜਿਹੜਾ ਐਡਰੈਸ ਭਰਿਆ ਹੁੰਦਾ ਆਪਾਂ ਨੇ, ਤੇ ਉਹ ਭਰੇ ਦਾ ਆਪਾਂ ਨੇ ਉਹ ਆਪਣਾ ਐਡਰੈਸ ਦਿੱਤਾ ਹੁੰਦਾ, ਉਹ ਕੰਫਰਮ ਕਰਨਾ ਹੁੰਦਾ। ਉਹਨਾਂ ਨੇ ਪੁੱਛਣਾ ਹੁੰਦਾ ਵੀ ਤੁਹਾਡਾ ਕੰਫਰਮ ਆ ਵੀ ਐਨ ਸਹੀ ਆ ਜਾਂ ਕਿਵੇਂ ਵੀ ਆ, ਹਨਾ। ਤੁਸੀਂ ਜੇ ਕੋਈ ਗਲਤੀ ਹੁੰਦੀ ਆ ਨਾ, ਤੁਸੀਂ ਉਹ ਦੁਬਾਰਾ ਕਰ ਦਿਆ ਕਰੋ। ਜਦੋਂ ਆਪਾਂ ਮੋਨੋਟਾਈਜ਼ ਦੇ ਟਾਈਮ ਥੋੜ੍ਹਾ ਜਿਹਾ ਆਪਾਂ ਗਲਤ ਕਰ ਦਿੰਦੇ ਹਾਂ ਨਾ, ਉਹ ਫਿਰ ਆਪਾਂ ਉਦੋਂ ਸਹੀ ਕਰ ਸਕਦੇ ਹਾਂ, ਉਹ ਦੁਬਾਰਾ ਫੋਰਮ ਫਿਲ ਕਰ ਸਕਦੇ ਹਾਂ ਆਪਾਂ ਸਾਰਾ, ਹਨਾ। ਤੇ ਉਸ ਤੋਂ ਬਾਅਦ 'ਚ ਹੀ ਦੇਖੋ 2 ਤੋਂ 3 ਵੀਕ ਦਾ ਟਾਈਮ ਹੁੰਦਾ ਹੈ 10 ਡਾਲਰ ਕੰਪਲੀਟ ਕਰਨ ਤੋਂ ਬਾਅਦ। ਉਹ ਫਿਰ ਆਪਾਂ ਫਿਲ ਕਰਕੇ ਓਕੇ ਕਰ ਦੇਣਾ। ਉਸ ਤੋਂ ਬਾਅਦ ਫਿਰ ਆਪਣਾ ਟਾਈਮ ਹੁੰਦਾ ਏ 10 ਤੋਂ, ਨਾ ਸੌਰੀ, 1 ਤੋਂ 3 ਵੀਕ ਦੇ ਵਿੱਚ ਵਿੱਚ ਆਉਣ ਦਾ, ਹਨਾ। ਜੇ ਉਹਦੇ ਵਿੱਚ ਨਹੀਂ ਆਉਂਦਾ ਤਾਂ ਤੁਸੀਂ ਰੀਅਪਲਾਈ ਕਰ ਸਕਦੇ ਹੋ। ਬਟ ਜਿਹੜਾ ਮਤਲਬ ਮੇਰਾ ਸੀਗਾ, ਮੇਰਾ ਤਾਂ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਆ ਗਿਆ ਸੀਗਾ, ਤੇ ਕਈਆਂ ਨੂੰ ਕਾਫੀ ਟਾਈਮ ਵੀ ਲੱਗ ਜਾਂਦਾ, ਕਈਆਂ ਦਾ ਨਹੀਂ ਵੀ ਆਉਂਦਾ ਹੈਗਾ, ਹਨਾ। ਉਹ ਮਤਲਬ ਕਿ 3 ਵੀਕ ਦੇ ਵਿੱਚ ਵਿੱਚ ਨਹੀਂ ਆਉਂਦਾ, ਤੁਹਾਨੂੰ ਡਰਨੇ ਦੀ ਕੋਈ ਲੋੜ ਨਹੀਂ, ਤੁਸੀਂ ਦੁਬਾਰਾ ਉਹ ਪ੍ਰੋਸੈਸ ਸ਼ੁਰੂ ਕਰ ਸਕਦੇ ਹੋ, ਫਿਰ ਦੁਬਾਰੇ ਤੋਂ, ਹਨਾ, ਮੰਗਵਾ ਸਕਦੇ ਹੋ। ਤਿੰਨ ਟਾਈਮ ਤੁਸੀਂ ਮੰਗਵਾ ਸਕਦੇ ਹੋ। ਜੇ ਤਿੰਨ ਟਾਈਮ ਤੁਹਾਡਾ ਨਹੀਂ ਆਉਂਦਾ ਹੈਗਾ, ਉਸ ਤੋਂ ਬਾਅਦ ਤੁਸੀਂ ਆਪਣੀ ਮੇਲ ਤੇ ਵੀ ਮੰਗਵਾ ਸਕਦੇ ਹੋ। ਪਰ ਜਿਹੜਾ ਮਤਲਬ ਕਿ ਮੇਲ ਵਾਲਾ ਨਹੀਂ ਵਧੀਆ ਲੱਗਦਾ ਹੈਗਾ, ਥੋੜ੍ਹਾ ਜਿਹਾ ਅਜੀਬ ਲੱਗਦਾ, ਕਿਉਂਕਿ ਉਹ ਸਿਰਫ ਆਪਾਂ ਨੇ ਦੇਖ ਲੈਣਾ, ਹਨਾ। ਜਿਹੜਾ ਆਪਣੇ ਹੱਥ 'ਚ ਆਉਣਾ, ਡਾਕ ਰਾਹੀਂ ਆਉਣਾ, ਉਹ ਥੋੜ੍ਹਾ ਜਿਹਾ ਜ਼ਿਆਦਾ ਬੈਸਟ ਲੱਗਦਾ, ਹਨਾ। ਫਿਰ ਤਾਂ ਕਰਕੇ ਤਿੰਨ ਵਾਰ ਤੁਸੀਂ ਰੀਅਪਲਾਈ ਕਰ ਸਕਦੇ ਹੋ, ਤੇ ਬਾਕੀ ਤਾਂ ਆ ਹੀ ਜਾਂਦਾ ਜੇ, ਕਿਉਂਕਿ ਤੁਹਾਡੇ 'ਚ ਕੋਈ ਗਲਤੀ ਨਹੀਂ ਹੋਊਗੀ, ਕੋਈ ਤੁਸੀਂ ਗਲਤੀ ਨਹੀਂ ਨਾਲ ਫੋਰਮ ਫਿਲ ਨਹੀਂ ਕਰੋਗੇ, ਤੁਹਾਡਾ ਆਸਾਨੀ ਦੇ ਨਾਲ ਆ ਜਾਣਾ। ਤੇ 10 ਡਾਲਰ ਕੰਪਲੀਟ ਕਰਨ ਤੋਂ ਬਾਅਦ ਹੀ ਆਉਣਾ ਹੈ। ਤੇ ਬਾਕੀ ਜੀ ਅੱਜ ਦੇ vlog ਦਾ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਜੇ ਤੁਹਾਨੂੰ ਮੇਰੇ vlog ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਾਂਗੇ ਕੱਲ੍ਹ ਨੂੰ ਨਿਊ vlog ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.